ਆ ਕੋਈ ਹਾਲ 3 ਘੰਟੇ ਹੋ ਗਏ ਐਂਬੂਲੈਂਸ ਨੂੰ ਫੋਨ ਕੀਤਾ ਰਾਜਪੁਰੇ ਰੋਡ ਤੇ। ਮੈਂ ਵੇਖਿਆ ਅਜੇ ਤੱਕ ਐਂਬੂਲੈਂਸ ਨਹੀਂ ਪਹੁੰਚੀ। ਬੱਚੇ ਤੜਫਣ ਦੇ ਸੀ ਦੋ।
ਅੱਛਾ ਜੀ।
ਦੋ ਮੁੰਡੇ ਤੜਫਣ ਦੇ ਸੀ ਸਾਡੇ ਅੱਖਾਂ ਦੇ ਸਾਹਮਣੇ। 3 ਘੰਟੇ ਹੋ ਗਏ, ਹਜੇ ਤੱਕ ਕੋਈ ਐਂਬੂਲੈਂਸ ਨਹੀਂ ਪਹੁੰਚੀ ਹੈ। ਇਹ ਹਾਲਾਤ ਨੇ ਪੰਜਾਬ ਦੇ।
ਐਂਬੂਲੈਂਸ ਨਹੀਂ ਆਈ ਹੈਗੀ ਨਾ, ਉਹ ਟਰੈਕਟਰ ਟਰਾਲੀ ਵਾਲਾ ਮਾਰ ਕੇ ਗਿਆ ਸੀਗਾ। ਉਹ ਭੱਜ ਗਿਆ ਸੀਗਾ ਟਰੈਕਟਰ ਟਰਾਲੀ ਵਾਲਾ।
ਠੀਕ ਹੈ।
ਹਾਂਜੀ, ਤਾਂ ਇਹ ਜ਼ਿਆਦਾ ਹਾਲਾਤ ਹੋ ਗਏ ਨੇ ਰਸਤੇ ਮੈਂ ਫੋਨ ਕਰਦੇ ਪਹਿਲੇ।
ਨਾਂ ਦੱਸੋ ਜੀ।
ਰਾਜਵਿੰਦਰ ਸਿੰਘ ਜੀ।
ਕੀ ਹੋਇਆ ਜੀ ਤੁਹਾਡਾ?
ਭਾਜੀ, ਹਜੇ ਤਾਂ ਮੈਨੂੰ ਵੀ ਪ੍ਰੋਪਰ ਪਤਾ ਨਹੀਂ, ਮੈਂ ਵੀ ਬਾਹਰੋਂ ਜੌਬ ਤੋਂ ਹੀ ਆਇਆ। ਨੌਸ਼ਹਿਰੇ ਪਿੰਡ ਦੇ ਰਹਿਣ ਵਾਲੇ ਨੇ। ਇੰਨਾ ਪਤਾ ਲੱਗਾ ਕਿ ਚਮਾਰੂ ਵਾਲੇ ਪੁਲ ਤੇ ਟਰਾਲੀ ਵਾਲਾ ਮਾਰ ਕੇ ਭੱਜ ਗਿਆ ਜੀ।
ਕਿੰਨੇ ਕੁ ਹੋਏ ਕੀ?
ਦੋ ਬੱਚਿਆਂ ਦੀ ਡੈਥ ਹੋ ਚੁੱਕੀ ਛੋਟਿਆਂ ਦੀ, ਠੀਕ ਹੈ ਜੀ। ਬਾਕੀ ਦੋ ਪੇਸ਼ੈਂਟ ਸਾਡੇ ਬਹੁਤ ਸੀਰੀਅਸ ਨੇ।
ਕਿਹਦੇ ਤੇ ਸੀਗੇ?
ਇਹ ਐਕਟਿਵਾ ਤੇ ਸੀ ਮੈਂ ਵੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਹਜੇ ਤਾਂ ਜਿਹੜਾ ਕਿਸਾਨਾਂ ਕਰਕੇ ਰੋਡ ਬੰਦ ਹੈ, ਸਾਨੂੰ ਇੰਨਾ ਪਤਾ ਸਾਡੇ ਸ਼ੰਭੂ ਏਰੀਆ 'ਚ ਜਿੰਨੇ ਐਕਸੀਡੈਂਟ ਹੋ ਰਹੇ ਨੇ ਸਾਨੂੰ ਪਤਾ ਸਰ। ਹਰ ਹਰ ਰੋਜ਼ ਇੱਕ ਨਵਾਂ ਐਕਸੀਡੈਂਟ ਸਾਡੇ ਸ਼ੰਭੂ ਏਰੀਆ ਦੇ ਸ਼ੰਭੂ ਅੱਡੇ ਤੇ ਪਾਇਆ ਜਾਂਦਾ ਹੈ, ਜਿਸ 'ਚ ਕਿਸੇ ਨਾ ਕਿਸੇ ਦੀ ਡੈਥ ਹੋ ਰਹੀ ਹੈ, ਸਿਰਫ ਇੱਕ ਰੋਡ ਬਲੌਕ ਕਰਕੇ। ਸਰ, ਸਾਨੂੰ ਜਿੰਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸਾਨੂੰ ਪਤਾ ਸਰ ਉਸ ਚੀਜ਼ ਦਾ। ਅੱਜ ਦੋ ਬੱਚਿਆਂ ਦੀ ਜਾਨ ਚਲੀ ਗਈ ਹੈ, ਪੂਰੀ ਫੈਮਿਲੀ ਖਤਮ ਹੋ ਗਈ ਸਰ। ਅਜੇ ਥੋੜ੍ਹੇ ਦਿਨ ਪਹਿਲਾਂ ਇਹਨਾਂ ਦੀ ਫਾਦਰ ਦੀ ਡੈਥ ਹੋਈ ਹੈ।
ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਸਰ, ਕੀ ਕਹਿ ਸਕਦੇ ਹਾਂ ਅਸੀਂ, ਤੁਹਾਡੇ ਸਾਹਮਣੇ ਹੀ ਸਰ, ਇਸੇ ਕੁਝ ਨਹੀਂ ਕਹਿ ਸਕਦੇ ਇਸ ਟਾਈਮ ਅਸੀਂ।
ਬਾਕੀ ਟਰਾਲੀ ਵਾਲਿਆਂ ਨੂੰ ਫੜ ਕੇ ਇਨਸਾਫ ਦਵਾਇਆ ਜਾਵੇ ਵੀ ਟਰਾਲੀ ਵਾਲੇ ਫੜ।
ਆ ਜਾਓ।
ਇਹ ਦੋ, ਮੇਰਾ ਨਾਮ ਡਾਕਟਰ ਰਣਦੀਪ ਸਿੰਘ ਹੈ। ਮੈਂ ਈਵਨਿੰਗ ਡਿਊਟੀ ਸਿਵਲ ਹਸਪੀਟਲ ਰਾਜਪੁਰਾ 'ਚ।
ਐਕਸੀਡੈਂਟ ਦਾ ਕੇਸ ਹੈ?
ਐਕਸੀਡੈਂਟ ਇਹਨਾਂ ਦਾ ਚਮਾਰੂ ਕੋਲ ਅੰਬਾਲਾ ਰੋਡ ਤੇ ਐਕਸੀਡੈਂਟ ਹੋਇਆ। ਚਾਰ ਜਾਣੇ ਸੀਗੇ ਇਹ, ਜਿਨ੍ਹਾਂ 'ਚ ਦੋ ਬੱਚੇ ਆ, ਰਮਨੀਤ ਤੇ ਅਮਰਜੀਤ, ਦੋਨਾਂ ਦੀ ਡੈਥ ਹੋ ਗਈ ਹੈ। ਦੋਨੋਂ ਬ੍ਰੈਡ ਰੋਡ।
ਉਹਨਾਂ ਦਾ ਕੀ ਮਾਮਲਾ?
ਇਹ ਇੱਕ ਲੇਡੀ ਹੈ ਜਿਹੜੀ ਇਹਨਾਂ ਚੋਂ ਇੱਕ ਦੀ ਮਦਰ ਹੈ ਕਮਲਜੀਤ, ਉਹ ਰੈਫਰ ਕੀਤੀ ਹੈ ਹਸਪੀਟਲ, ਉਹਨਾਂ ਦੀ ਹੈਡ ਇੰਜਰੀ ਹੈ। ਇੱਕ ਮੁੰਡਾ ਆ, ਉਹਦਾ ਨਾਮ ਹੈਗਾ ਜਸਪ੍ਰੀਤ, ਤੇ ਉਹ ਵੀ ਰੈਫਰ ਕਰਿਆ ਰਜਿੰਦਰਾ ਹਸਪੀਟਲ।
ਕਿੱਥੇ ਕਰਦਾ?
ਰਜਿੰਦਰਾ ਹਸਪੀਟਲ ਭੇਜਿਆ ਉਹਨਾਂ ਨੂੰ।
ਕਿੱਦਾਂ ਉਹਨਾਂ ਦੀ ਸੀਰੀਅਸ ਹੈ ਕਿੱਦਾਂ?
ਕਮਲਜੀਤ ਥੋੜੀ ਸੀਰੀਅਸ ਆ, ਜਸਪ੍ਰੀਤ ਦੇ ਸੱਟਾਂ ਹੈਗੀਆਂ ਨੇ, ਉਹ ਅੱਗੇ ਐਕਸਰੇ ਤੇ ਸੀਟੀ ਵਗੈਰਾ ਹੋਏਗਾ, ਫਿਰ ਅੱਗੇ ਪਤਾ ਲੱਗੇਗਾ।